ਅਮਰੀਕਾ ਤੇ ਵੈਸਟ ਇੰਡੀਜ਼ 'ਚ ਖੇਡੇ ਜਾ ਰਹੇ ਟੀ ਟਵੰਟੀ ਵਿਸ਼ਵ ਕੱਪ ਦੇ ਇੱਕ ਜੂਨ ਨੂੰ ਨਿਊਯਾਰਕ 'ਚ ਖੇਡੇ ਗਏ ਵਿਸ਼ਵ ਕੱਪ ਦੇ ਅਭਿਆਸ 'ਚ ਮੈਚ 'ਚ ਭਾਰਤ ਨੇ ਸ਼ਾਨਦਾਰ ਪ੍ਰਦਰਸ਼ਨ ਦੇ ਦਮ ਤੇ ਬੰਗਲਾਦੇਸ਼ ਨੂੰ ਇੱਕ ਤਰਫਾ ਅੰਦਾਜ਼ 'ਚ ਸੱਠ ਦੌੜਾਂ ਨਾਲ ਹਰਾ ਦਿੱਤਾ। ਹਾਲਾਂਕਿ ਇਹ ਮੁਕਾਬਲਾ ਭਾਰਤ ਨੇ ਜਿੱਤ ਲਿਆ ਹੈ, ਪਰ ਇਸ ਮੈਚ ਦੌਰਾਨ ਇੱਕ ਹੋਰ ਵੀ ਘਟਨਾ ਵਾਪਰੀ ਹੈ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ। ਅਸਲ 'ਚ ਜਦੋਂ ਭਾਰਤੀ ਟੀਮ ਗੇਂਦਬਾਜ਼ੀ ਕਰ ਰਹੀ ਸੀ ਤਾਂ ਭਾਰਤੀ ਟੀਮ ਦੇ ਕਪਤਾਨ Rohit Sharma ਤੀਹ ਮੀਟਰ ਦੇ ਘੇਰੇ ਦੇ ਅੰਦਰ ਹੀ ਫੀਲਡਿੰਗ ਕਰ ਰਹੇ ਸਨ। ਸਾਰੇ ਖਿਡਾਰੀ ਆਪਣੇ ਧਿਆਨ 'ਚ ਮੈਚ ਖੇਡ ਰਹੇ ਸਨ। ਇੰਨੇ ਨੂੰ ਇੱਕ ਪ੍ਰਸ਼ੰਸਕ ਸੁਰੱਖਿਆ ਦਾ ਘੇਰਾ ਤੋੜ ਕੇ ਮੈਦਾਨ ਤੇ ਆ ਗਿਆ ਤੇ ਆ ਕੇ ਉਸਨੇ Rohit Sharma ਨੂੰ ਜੱਫੀ ਪਾ ਲਈ। ਰੋਹਿਤ ਨੇ ਵੀ ਉਸ ਨੂੰ ਜੱਫੀ ਪਾਈ ਤੇ ਉਸ ਨੂੰ ਵਾਪਸ ਜਾਣ ਲਈ ਕਿਹਾ। ਸੁਰੱਖਿਆ ਤੋੜ ਕੇ ਪ੍ਰਸ਼ੰਸਕ ਨੂੰ ਮੈਦਾਨ ਤੇ ਆਉਂਦਿਆਂ ਦੇਖ ਕੇ ਸੁਰੱਖਿਆ ਕਰਮਚਾਰੀ ਵੀ ਮੈਦਾਨ ਤੇ ਭੱਜੇ ਆਏ ਤੇ ਆ ਕੇ ਉਹਨਾਂ ਨੇ ਉਸ ਨੂੰ ਕਾਬੂ ਕਰ ਲਿਆ ਤੇ ਉਸ ਦੀ ਚੰਗੀ ਖਾਤਰਦਾਰੀ ਕੀਤੀ। ਇਸ ਦੌਰਾਨ ਜਦੋਂ Rohit Sharma ਨੇ ਸੁਰੱਖਿਆ ਕਰਮਚਾਰੀਆਂ ਨੂੰ ਉਸ ਪ੍ਰਸ਼ੰਸਕ ਤੇ ਹੱਥ ਗਰਮ ਕਰਦੇ ਹੋਏ ਦੇਖਿਆ ਤਾਂ ਉਸਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਥੋੜ੍ਹੀ ਨਰਮੀ ਵਰਤਣ ਲਈ ਕਿਹਾ। ਇਸ ਗੱਲ ਨੇ ਕ੍ਰਿਕਟ ਪ੍ਰਸ਼ੰਸਕਾਂ ਦੇ ਦਿਲ 'ਚ Rohit Sharma ਲਈ ਇੱਜ਼ਤ ਹੋਰ ਵਧਾ ਦਿੱਤੀ ਹੈ। ਅਸਲ 'ਚ ਇਹ ਪਹਿਲਾ ਮੌਕਾ ਨਹੀਂ ਹੈ ਜਦੋਂ Rohit Sharma ਦੇ ਪ੍ਰਸ਼ੰਸਕ ਉਸ ਨੂੰ ਮਿਲਣ ਲਈ ਜਾਂ ਉਸ ਦੇ ਪੈਰ ਛੂਹਣ ਜਾਂ ਜੱਫੀ ਪਾਉਣ ਲਈ ਸੁਰੱਖਿਆ ਟੱਪ ਕੇ ਮੈਦਾਨ ਤੇ ਆਏ ਹੋਣ। ਅਜਿਹੇ ਮਾਮਲੇ ਪਹਿਲਾਂ ਵੀ ਕਈ ਵਾਰ ਹੋ ਚੁੱਕੇ ਨੇ, ਪਰ Rohit Sharma ਨੇ ਕਦੇ ਵੀ ਆਪਣੇ ਪ੍ਰਸ਼ੰਸਕਾਂ ਨੂੰ ਕਦੇ ਨਿਰਾਸ਼ ਨਹੀਂ ਕੀਤਾ ਅਤੇ ਉਹ ਉਹਨਾਂ ਨੂੰ ਇੰਨਾ ਪਿਆਰ ਕਰਨ ਲਈ ਹਮੇਸ਼ਾ ਸਲੀਕੇ ਨਾਲ ਮਿਲਦੇ।